ਤੇ ਮੈਂ ਜ਼ਰੂਰ ਉਸ ਪ੍ਰੋਜੈਕਟ ਦੀ ਗੱਲ ਜ਼ਰੂਰ ਕਰੂੰਗਾ, ਸੜਕਾਂ ਦੇ ਨਾਲ ਜੁੜਿਆ ਸੀ 800 ਕਰੋੜ ਦਾ, ਜਿਹਦੇ ਵਿੱਚ 64 ਸੜਕਾਂ ਬਣਨੀਆਂ ਸੀ ਤੇ ਕਹਿੰਦੇ ਵੀ 38 ਪੁਲ ਵੀ ਬਣਨੇ ਸੀ, ਪਰ ਇੰਨਾ ਕੁਛ ਅਸੀਂ ਤੇ ਮੈਨੂੰ ਲੱਗਦਾ ਗਵਾ ਲਿਆ ਜੀ। ਉਹਦਾ ਕਾਰਨ ਕੀ ਹੈ?
ਦੇਖੋ, ਇਹ ਬੜੀ ਵੱਡੀ ਖਬਰ ਸੀਗੀ ਜਿਸ ਤੇ ਮਤਲਬ ਕਿ ਬਹੁਤੀ ਜ਼ਿਆਦਾ ਚਰਚਾ ਨਹੀਂ ਹੋਈ।
ਹੂੰ।
828 ਕਰੋੜ ਦਾ ਪ੍ਰੋਜੈਕਟ ਸਨ, ਯਾਨੀ ਇਹਦੇ 'ਚ ਲਾ ਲਓ ਕਿ ਸ਼ਾਇਦ 634 ਕਿਲੋਮੀਟਰ ਸੜਕਾਂ ਦਾ ਨਿਰਮਾਣ ਹੋਣਾ ਸੀਗਾ ਤੇ ਤਾਦਾਦ 64 ਤੇ ਇਹਦੇ 'ਚ 35 ਪੁਲਾਂ ਦਾ ਨਿਰਮਾਣ ਸੀਗਾ।
ਜੀ। ਹੂੰ। ਹੂੰ ਹੂੰ।
ਪਰ ਇਹਦੇ ਵਿੱਚ ਉਹਨਾਂ ਨੇ 31 ਮਾਰਚ ਸ਼ਾਇਦ 2025 ਤੱਕ ਦਾ ਟੈਂਡਰ ਪ੍ਰੋਸੈਸ ਖਤਮ ਕਰਕੇ ਤੇ ਕੰਮ ਸ਼ੁਰੂ ਕਰਨ ਦਾ ਕਿ ਬਾਈ ਤੁਸੀਂ ਇਹ ਸਮਾਂ ਜਿਹੜਾ ਹੈ ਨਾ ਉਹ ਨਹੀਂ ਲੰਘਾਓਗੇ।
ਕਰਨ ਦਾ ਦਿੱਤਾ ਸੀ ਸਮਾਂ। ਹੂੰ। ਜੀ।
ਤਾਂ ਹੋਇਆ ਕੀ ਹੈ ਕਿ 59 ਦੇ ਵਿੱਚ ਉਹ ਟੈਂਡਰ ਹੋ ਕੇ ਕੰਮ ਹੀ ਨਹੀਂ ਚੱਲਿਆ।
ਹੂੰ।
ਇਹ ਕਹਿੰਦੇ ਕਿ ਚੌਂ ਦਾ ਜਿਹੜਾ ਸਾਨੂੰ ਕੰਮ ਮਿਲਿਆ ਕੇਂਦਰ ਵੱਲੋਂ ਪ੍ਰਧਾਨ ਮੰਤਰੀ ਸੜਕ ਯੋਜਨਾ ਦੇ ਤਹਿਤ, ਉਹ ਮਿਲਿਆ 31 ਮਾਰਚ ਤੋਂ, ਯਾਨੀ 1 ਅਪ੍ਰੈਲ ਤੋਂ, ਤਾਂ ਇਹਦੇ ਕਰਕੇ ਉਹ ਟੈਂਡਰ ਪ੍ਰੋਸੈਸ ਦੇ ਵਿੱਚ ਆ।
ਜੀ।
ਸਰ, ਇਹ ਬਹੁਤ ਵੱਡੀ ਫੇਲੀਅਰ ਹੋ ਗਈ ਫਿਰ ਗਵਰਨਮੈਂਟ ਦੀ ਕਿ ਤੁਸੀਂ ਤੈਅ ਸਮੇਂ ਦੇ ਵਿੱਚ ਇਹ ਕਹਿੰਦੇ ਸੀਗੇ ਜੀ ਕਿ ਦੇਖੋ ਜੀ ਕੁਝ ਚੀਜ਼ਾਂ ਮਤਲਬ ਕਿ ਪੁਨਰ ਨਿਰਮਾਣ ਕਰਨਾ ਸੀ ਸੜਕਾਂ ਦਾ, ਉਹਦੇ ਵਾਸਤੇ ਫਰਮਾਂ ਅੱਗੇ ਹੀ ਨਹੀਂ ਆਈਆਂ ਜੀ।
ਬਿਲਕੁਲ।
ਬਹੁਤ ਗਲਤ ਹੈ ਸਰ।
ਹੂੰ।
ਕਮਾਲ ਦੀ ਗੱਲ ਹੈ ਕਿ ਇਸ ਪੰਜਾਬ 'ਚ ਹੁਣ ਸੜਕਾਂ ਦੇ ਠੇਕੇਦਾਰ ਹੀ ਮੁੱਕ ਗਏ
ਹੂੰ।
ਕਿ ਜਾਂ ਕੋਈ ਵਿਚਲਾ ਹੋਰ ਰਾਜ਼ ਆ। ਮੈਂ ਕਿਹਨੂੰ ਕਿਹਨੂੰ ਦੱਸਦੀ ਫਿਰਾਂ ਰਾਜ਼ ਦੀਆਂ ਗੱਲਾਂ।
ਹੂੰ। ਰਾਜ਼ ਦੀਆਂ ਗੱਲਾਂ ਜੀ।
ਤੇ ਗੱਲ ਇਹ ਆ ਕਿ ਭਾਈ ਸਾਨੂੰ ਇਹ ਸਪਸ਼ਟ ਤੇ ਕਰੋ ਨਾ ਕਿ ਫਰਮਾਂ ਕਿੱਧਰ ਗਈਆਂ,
ਹੂੰ।
ਫਰਮਾਂ ਕਿੱਧਰ ਗਈਆਂ।
ਫਰਮਾ ਕਿੱਧਰ ਗਈਆਂ?
ਹਾਲੇ ਤੇ ਤੁਸੀਂ 18,000 ਕਿਲੋਮੀਟਰ ਲੰਬੀਆਂ ਸੜਕਾਂ ਦਾ ਤੁਸੀਂ ਸ਼ਗੂਫਾ ਛੱਡਿਆ ਹੋਇਆ, ਤੇ ਇਹਦਾ ਮਤਲਬ ਹੈ ਕਿ ਸਾਨੂੰ ਠੇਕੇਦਾਰ ਫਿਰ ਕਾਂਗੋ ਚੋਂ ਮੰਗਾਉਣੇ ਪੈਣਗੇ।
ਜੀ ਜੀ। ਹੂੰ।
ਇਸ ਹਿਸਾਬ ਨਾਲ ਇੰਨੀਆਂ ਸੜਕਾਂ ਬਣਾਉਣ ਵਾਸਤੇ ਤਾਂ ਸ਼ਾਇਦ ਸਾਨੂੰ ਇੰਡੀਆ ਚੋਂ ਹੀ ਨਾ ਲੱਭਣ, ਕਾਂਗੋ ਤੋਂ।
ਇਹ ਤਾਂ ਸਾਡੇ ਕੋਲੇ ਰੋਜ਼ਗਾਰ ਨਹੀਂ ਲੱਭ ਰਿਹਾ, ਕੰਮ ਨਹੀਂ ਲੱਭ ਰਿਹਾ ਕਰਨ ਨੂੰ ਉੱਧਰੋਂ ਹੀ।
ਉਹ ਕਾਂਗੋ ਵਾਲੇ ਜਹਾਜ਼ ਆ, ਉਹੀ ਚਲਾ ਲੈਂਦੇ ਤੇਲ ਤੂਲ ਜਿਹਾ ਆਪ ਹੀ ਭਰ ਕੇ, ਤੇ ਉਹ ਸ਼ਾਇਦ ਆ ਜਾਣਗੇ ਫਿਰ ਠੇਕੇਦਾਰ ਉੱਥੋਂ।
ਹੂੰ। ਜੀ।
ਕਮਾਲ ਕਰਨ ਡਏ ਜੇ ਯਾਰ, ਹੱਦ ਹੋ ਗਈ ਆ ਤੁਹਾਡੇ ਵਾਲੀ। ਬਈ ਇਹ ਕਹਿੰਦੇ ਆ ਜੀ ਸਾਨੂੰ ਫਰਮਾਂ ਹੀ ਨਹੀਂ ਲੱਭ ਰਹੀਆਂ, ਫਰਮਾਂ ਕਹਿੰਦੀਆਂ ਸਾਨੂੰ ਕੰਮ ਨਹੀਂ ਲੱਭ ਰਿਹਾ, ਤੇ ਜਿਨ੍ਹਾਂ ਨੂੰ ਕੰਮ ਲੱਭਦਾ ਉਹ ਕਹਿੰਦੇ ਵੀ ਸਾਨੂੰ ਰਾਹ ਨਹੀਂ ਲੱਭਦਾ, ਕਮਿਸ਼ਨ ਇੰਨਾ ਦੇਣਾ ਪੈਂਦਾ, ਅਸੀਂ ਕਿਹਦੀ ਮੰਨੀਏ?
ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਅਸੀਂ ਤੇ ਬਿਲਕੁਲ ਜਿੱਦਾਂ ਕਹਿ ਲਈਏ ਨਾ ਕਿ ਨਿੰਮੋ ਝੂਣੇ ਜਿਹੇ ਹੋ ਕੇ ਬੈਠੇ ਆ ਕਿ ਯਾਰ ਹੱਦ ਹੋ ਗਈ ਆ, ਇੰਨੀ ਫੇਲੀਅਰ, ਇੰਨੀ ਫੇਲੀਅਰ ਨੀਤੀਗਤ ਤੌਰ ਤੇ ਜਨਾਬ, ਹੱਦ ਹੈ ਯਾਰ, ਹੱਦ ਹੈ।
ਜੀ।
ਹਾਲੇ ਤੁਸੀਂ ਕਹੀ ਜਾਂਦੇ ਹੋ ਸਾਮ ਦਾਮ ਦੰਡ ਭੇਦ, ਜੋ ਵੀ ਸੱਚ ਝੂਠ, ਲੜਨਾ ਭਿੜਨਾ, ਸਤਾਈ ਨਹੀਂ ਛੱਡਣਾ, ਉਹੀ ਸਾਨੂੰ ਬੰਨ ਕੇ ਕਿਸੇ ਸਮੁੰਦਰ 'ਚ ਸੁੱਟਿਓ ਤੇ ਇਕੱਲੇ ਰਾਜ ਕਰੀ ਚਲੋ, ਠੀਕ ਹੈ ਨਾ, ਮੁੱਕ ਜਾਈਏ ਅਸੀਂ ਦੁੱਖ ਦੇਣੇ ਆ ਸੱਜਣਾ।
ਜੀ। ਹੂੰ।
ਗੱਲ ਇਹ ਹੈ ਕਿ ਬਈ ਕਿੱਧਰ ਨੂੰ ਤੁਰ ਪਏ ਆ, ਸਮਝ ਤੋਂ ਬਾਹਰ ਆ। ਗੱਲਾਂ ਅਸੀਂ ਵੱਡੀਆਂ ਵੱਡੀਆਂ ਕਰਦੇ ਆ, ਕੰਮ ਦੇ ਮਾਮਲੇ 'ਚ ਜੀ। ਗੱਲ ਤੇ ਫਿਰ ਉਹੀ ਹੈ ਨਾ ਕਿ ਓਨਾ ਚਰਨਾ ਨਹੀਂ ਜਿੰਨਾ ਖੇਤ ਉਜਾੜਨਾ।
ਬਿਲਕੁਲ।
ਆਹ ਹਾਲ ਹੋਇਆ ਪਿਆ ਸਾਡਾ।
ਹੂੰ। ਜੀ। ਖੈਰ ਲਲਿਤ ਜੀ ਇੱਕ ਕਮੈਂਟ ਕਰ ਰਹੇ ਨੇ ਜੀ, ਇਹ ਪੜ੍ਹ ਲੈਂਦੇ ਹਾਂ। ਇਹ ਕਹਿੰਦੇ ਕਿ ਸਾਰੇ ਸੜਕਾਂ ਵਾਲੀ ਸਕੀਮ ਜਿਹੜੀ ਹੈ, ਕਹਿੰਦੇ ਇਹ 'ਤੇ ਪੋਸਟਪੋਨ ਹੋਈ ਆ ਤੇ ਕਹਿੰਦੇ ਨੇ ਕਿ ਨਵੀਂ ਟੈਕਨੋਲੋਜੀ ਨਾਲ ਬਣਾਵਾਂਗੇ, ਇਸ ਕਰਕੇ ਪੋਸਟਪੋਨ ਕੀਤੀ ਆ। ਇੱਕ ਮਿੱਤਰ ਜਟਵੈੜ ਜੀ ਕਹਿ ਰਹੇ, ਕਹਿੰਦੇ ਠੇਕੇਦਾਰ ਨਹੀਂ ਮੁੱਕੇ, ਪਰ ਬਈ ਉਹੀ ਚੋਰਾਂ ਨਾਲ ਕੋਈ ਕੰਮ ਕਰਕੇ ਰਾਜ਼ੀ ਨਹੀਂ ਆ ਬਈ, ਇਹ ਵੀ ਡਰ ਹੈ।
ਸਰ, ਅੱਜ ਦੀਆਂ ਮੀਡੀਆ ਰਿਪੋਰਟਾਂ 'ਚ ਇਹੋ ਲਿਖਿਆ ਹੈ ਕਿ ਇਹ ਕੰਡੀਸ਼ਨ ਸੀਗੀ, ਪੋਸਟਪੋਨ ਨਹੀਂ ਹੋਇਆ, ਪ੍ਰੋਜੈਕਟ ਰੱਦ ਹੋਇਆ, ਪ੍ਰੋਜੈਕਟ ਰੱਦ ਹੋਇਆ ਸਰ।
ਜੀ ਬਿਲਕੁਲ, 31 ਮਾਰਚ, ਹਾਂ 31 ਮਾਰਚ 30 ਮਿਤੀ
ਹਾਂਜੀ ਬਿਲਕੁਲ, ਟ੍ਰਿਬਿਊਨ ਨੇ ਤਾਂ ਕੱਲ੍ਹ ਹੀ ਕਹਿਤਾ ਸੀ ਤੇ ਦੂਜੀਆਂ ਅੱਜ ਦੀਆਂ ਅਖਬਾਰਾਂ ਬੋਲ ਪਈਆਂ ਨੇ।
ਹੂੰ। ਜੀ
ਸਰ ਗੌਰ ਨਾਲ ਪੜ੍ਹੀਏ ਤੇ ਫਿਰ ਉਹਦੇ ਚੋਂ ਤਾਂ ਇਹੀ ਨਿਕਲਦਾ ਜੀ। ਪਰ ਜੋ ਵੀ ਆ, ਪੋਸਟਪੋਨ ਹੋਇਆ ਤੇ ਤਦ ਵੀ ਜਵਾਬ ਤਾਂ ਦਿਓ ਨਾ ਕਿ ਕਿਉਂ ਹੋਇਆ, ਕਦੋਂ ਹੋਇਆ।
ਬਿਲਕੁਲ ਜੀ, 31 ਮਾਰਚ ਤੇ ਕਾਫੀ ਪਿੱਛੇ ਲੰਘ ਗਿਆ ਫਿਰ ਤੇ।
ਉਹਨਾਂ ਨੇ ਤਾਂ ਪੱਤਰ ਲਿਖਿਆ ਬਕਾਇਦਾ, ਤੇ ਅੱਗੇ ਸਾਡੇ ਤਾਂ ਇੱਥੇ NH ਦੇ ਜਿਹੜੇ ਆ ਉਹ ਪ੍ਰੋਜੈਕਟ ਰੱਦ ਹੋਏ ਪਏ ਨੇ।
ਹੂੰ। ਜੀ, ਇਹ ਤੇ ਹੈ ਬਈ, ਆਪਾਂ ਛੁਪ ਨਹੀਂ ਸਕਦੇ, ਮੁਨਕਰ ਨਹੀਂ ਹੋ ਸਕਦੇ, ਜਿੱਥੇ ਅਸੀਂ ਮਾਰ ਖਾਧੀ ਹੈ ਉੱਥੇ ਤੇ ਖਾਧੀ ਹੈ। ਖੈਰ ਮਿੰਟੂ ਜੀ, ਸਮਾਂ ਹੋ ਚੱਲਿਆ ਤੇ ਚੱਲਦੇ ਹਾਂ ਆਪਾਂ।
ਹਾਂਜੀ, ਮਨਦੀਪ ਜੀ ਕੀ ਕਹਿ ਰਹੇ, ਹਿੰਮਤਪੁਰੇ ਵਾਲੇ ਵੀਰਾਂ ਨੂੰ ਅੱਗੇ ਕਰ ਦਿਓ ਫਰਮ ਬਣਾ ਕੇ।
ਫਰਮ ਬਣਾ ਕੇ।
ਅੱਛਾ, ਉਹ ਤੇ ਬੜਾ ਕੰਮ ਖਿਲਰ ਗਿਆ ਜੀ।
ਹੂੰ।
ਕੱਲ੍ਹ ਆਪਾਂ ਇਸ ਵੇਲੇ ਗੱਲ ਕੀਤੀ ਛੜਿਆਂ ਵਾਲਾ,
ਹਾਂ, ਗੱਲ ਕਰੀ ਸੀ। ਹਾਂਜੀ ਹਾਂਜੀ।
ਉਹ ਤੇ ਲੋਕ ਲਹਿਰ ਬਣਦੀ ਨਜ਼ਰ ਆ ਰਹੀ ਆ।
ਉਹਨਾਂ ਨੇ ਤੇ ਆਪ ਹੀ ਦੱਸਤਾ ਵਿੱਚ ਵੀ ਇਹ ਬਣ ਸਕਦੀ ਲੋਕ ਲਹਿਰ।
ਹਾਂਜੀ, ਬਣ ਸਕਦੀ ਹੋ ਕਿਉਂਕਿ ਛੜੇ ਹੀ ਕਾਫੀ ਨਿਕਲ ਰਿਹਾ ਤੇ ਉਹਨਾਂ ਨੂੰ ਸਪੋਰਟ ਬਹੁਤ ਮਿਲ ਰਹੀ ਹੈ ਜਨਾਬ।
ਹੂੰ। ਹੂੰ ਜੀ। ਬਿਲਕੁਲ।
ਜਿਹੜਾ ਵੀ ਉੱਥੇ ਵੇਖਿਆ ਇੰਸਟਾ ਤੇ ਉਹ ਕਹਿੰਦਾ ਵੀ ਮੈਂ ਤੇ ਆਪ ਇਹਨਾਂ ਦੇ ਹੱਕ ਦੇ ਵਿੱਚ ਆ।
ਹੂੰ।
ਸਰਪੰਚ ਕਹਿੰਦਾ ਸ਼ੁਗਲੀ ਬੰਦੇ ਸੀਗੇ ਆ, ਪਹਿਲਾਂ 2-2.5 ਮਹੀਨੇ ਇਹਨਾਂ ਨੇ ਸ਼ੁਗਲ ਕਰ ਦਿੱਤਾ, ਉਹ ਕਿਸੇ ਨੇ ਹੁਣ ਵਾਇਰਲ ਕਰ ਦਿੱਤੀ ਹੈ।
ਹੂੰ।
ਤੇ ਮੈਂ ਕਿਹਾ ਜੀ ਹੁਣ ਇਹ ਦੱਸ ਦਿਓ ਵੀ ਇਹਨਾਂ ਚੋਂ ਰੰਨਾਂ ਵਾਲੇ ਕਿੰਨੇ ਹੋ ਗਏ, ਰੰਨਾਂ ਵਾਲਿਆਂ ਦੇ ਪੱਕਣ ਪਰੌਂਠੇ, ਛੜਿਆਂ ਦੇ ਅੱਗ ਨਾ ਬਲੇ, ਵੀ ਕਿੰਨੇ ਹੋ ਗਏ ਤੇ ਕਿੰਨਿਆਂ ਦੀ ਅੱਗ ਨਹੀਂ ਬਲ ਰਹੀ, ਇਹ ਵੀ ਦੱਸ ਦਿਓ ਵੀ ਇੰਨੇ 2-2.5 ਮਹੀਨੇ 'ਚ ਇੰਨੇ ਵਿਆਹੇ ਗਏ ਨੇ।
ਹੂੰ। ਜੀ ਜੀ। ਹੂੰ। ਹੂੰ।
ਸਰ ਉਹ ਸਾਰਿਆਂ ਦੇ ਸਾਈਨ ਵੀ ਅੰਗਰੇਜ਼ੀ ਦੇ ਵਿੱਚ ਮੈਂ ਤਾਂ ਦੇਖੇ ਨਹੀਂ। ਉਹ ਮੇਰਾ ਭਰਾ ਵੇਖ ਕੇ ਕਹਿੰਦਾ ਕਮਾਲ ਹੈ ਯਾਰ, ਇਹ ਤਾਂ ਸਾਰੇ ਹੀ ਪੜ੍ਹੇ ਲਿਖੇ ਨੇ, ਅੰਗਰੇਜ਼ੀ 'ਚ ਸਾਈਨ ਨੇ।
ਸਾਰੇ ਪੜ੍ਹੇ ਲਿਖੇ, ਅੰਗਰੇਜ਼ੀ ਸਾਈਨ ਕੀਤੇ।
ਤਾਂ ਭਾਈ ਕਮਾਲ ਹੋ ਗਈ ਆ ਯਾਰ, ਇਹ ਵੀ ਤਾਂ ਮੇਲਾ ਹੀ ਲੁੱਟ ਕੇ ਲੈ ਗਏ ਨੇ। ਤੇ
ਮਲੂਕ ਸਿੰਘ ਜੀ ਨਾਰਾ ਲਾ ਰਹੇ, ਕਹਿੰਦੇ ਸਾਡੇ ਹੱਕ ਇੱਥੇ ਰੱਖ।
ਅੱਛਾ, ਮਲੂਕ ਸਿੰਘ ਨਾਲ ਤਾਂ ਯਾਰ ਮੇਰੀ ਹਮਦਰਦੀ ਇੱਕ ਗੱਲ ਹੋਈ ਸੀ, ਇਹਨਾਂ ਦਾ ਨਰਮਾ ਖਰਾਬ ਹੋ ਗਿਆ 2 ਕਿੱਲੇ, ਪਰ ਬੰਦਾ ਬੁਲੰਦ ਹੈ ਯਾਰ, ਕਹਿੰਦਾ ਕੋਈ ਗੱਲ ਨਹੀਂ, ਇਹ ਚੱਲਦੇ ਰਹਿੰਦੇ ਵਾਧੇ ਘਾਟੇ, ਕੋਈ ਨਹੀਂ।
ਹੂੰ। ਅੱਛਾ। ਹੂੰ। ਚੜ੍ਹਦੀ ਕਲਾ ਵਿੱਚ ਰਹਿਣ ਹਮੇਸ਼ਾ ਹੈ।
ਇਹ ਇਹੀ ਹੁੰਦਾ ਜੀ, ਦਿਲਦਾਰ ਆਦਮੀ, ਜ਼ਿੰਦਾ ਦਿਲ ਆਦਮੀ ਇਹੀ ਹੁੰਦੇ ਆ।
ਜੀ।
ਬੜਾ ਕੁਝ ਸਹਿਣਾ ਪੈਂਦਾ ਹੈ, ਠੀਕ ਹੈ ਜੀ, ਮੁਸਕਰਾਉਂਦੇ ਰਹਿਣਾ ਪੈਂਦਾ।
ਹੂੰ।
ਕਈ ਵਾਰ ਅੰਦਰ ਪਤਾ ਨਹੀਂ ਕਿੱਡੇ ਕੁ ਭਾਂਬੜ ਮੱਚੇ ਹੁੰਦੇ ਆ, ਪਰ ਬਾਹਰੋਂ ਦੂਜੇ ਨੂੰ ਦੇਖ ਕੇ ਮੁਸਕਰਾਉਣਾ ਪੈਂਦਾ ਕਿ ਯਾਰ ਮੇਰੀ ਮੁਸਕਰਾਹਟ ਹੀ ਇਹਦੀ ਜ਼ਿੰਦਗੀ ਹੈ, ਕਿਸੇ ਵਾਸਤੇ ਮੁਸਕਰਾਉਣਾ ਪੈਂਦਾ ਹੈ।
ਹੂੰ। ਠੀਕ ਹੈ। ਜੀ ਜੀ ਮਿੰਟੂ ਜੀ, ਖੈਰ ਚੱਲਦੇ ਹਾਂ ਜੀ ਆਪਾਂ ਮੁਸਕਰਾਉਂਦੇ ਮੁਸਕਰਾਉਂਦੇ, ਪਰ ਇੱਕ ਜਾਣਕਾਰੀ ਜ਼ਰੂਰ ਤੁਹਾਡੇ ਤੋਂ ਲੈਣੀ। ਕਮੈਂਟ ਸ਼ੁਰੂ ਦੇ ਵਿੱਚ ਹੀ ਕਿਸੇ ਦੋਸਤ ਦਾ ਆਇਆ ਸੀ ਵੀ ਤਰਨ ਤਾਰਨ ਦੇ ਕੀ ਹਾਲ ਨੇ ਉਹ ਤੇ।
ਆਹ ਦੇਖੋ, ਆਹ ਵੀ ਇੱਕ ਕਮੈਂਟ ਬੜਾ ਯੋਗ ਆ, 47 ਵੰਡ ਦੇ ਜ਼ਮੀਨਾਂ ਦਾ।
ਹਾਂਜੀ। ਹੂੰ।
ਠੀਕ ਹੈ ਜੀ, ਹਾਂਜੀ ਦੱਸੋ ਤੁਸੀਂ ਕੀ ਕੀ ਕਹਿਣਾ ਚਾਹੁੰਦੇ ਹੋ ਪਹਿਲਾਂ?
ਮੈਂ ਤੇ ਤਰਨ ਤਾਰਨ ਦਾ ਪੁੱਛ ਰਿਹਾ ਸੀ, ਉੱਥੇ ਕਹਿੰਦੇ ਸੰਧੂ ਵਰਸਿਸ ਸੰਧੂ ਹੈ ਪਿਆ ਕੰਮ, ਪਹਿਲਾਂ ਇੱਕ ਸੰਧੂ ਸਾਹਿਬ ਆ ਗਏ ਸੀ, ਇੱਕ ਹੋਰ ਸੰਧੂ ਹੈ।
ਹਾਲ ਸਰ ਸਾਡਾ ਇਲਾਕਾ ਸੰਧੂਆਂ ਦਾ ਉਹ ਆ, ਘਰਿਆਲਾ ਸਾਈਡ।
ਤੁਸੀਂ ਕਹਿ ਰਹੇ ਸਾਰੇ ਸੰਧੂ ਆ ਗਏ ਇੱਕ ਦੂਜੇ ਦੇ ਸਾਹਮਣੇ।
ਸੰਧੂ ਨਹੀਂ, ਉਹ ਬੀਬੀ ਰੰਧਾਵਾ ਆ ਗਈ ਹੈ ਨਾ, ਰੰਧਾਵੇ ਸੰਧੂ ਇਹ ਉਧਰ ਮਾਝੇ 'ਚ ਬਹੁਤ ਹੈ ਬਾਈ।
ਹੂੰ, ਚਲੋ। ਹੂੰ।
ਸਰ, ਸੰਧੂ ਵਰਸਸ ਸੰਧੂ, ਇੱਕ ਤੀਜਾ ਸੰਧੂ ਕਾਂਗਰਸ ਵੀ ਉਤਾਰ ਸਕਦੀ ਆ, ਟ੍ਰਿਪਲ ਸੰਧੂ ਵੀ ਹੋ ਸਕਦੇ ਆ।
ਕਿਆ ਬਾਤ। ਹੂੰ।
ਤੇ ਉਧਰੋਂ ਜੇ ਅੰਮ੍ਰਿਤਪਾਲ ਸਿੰਘ ਆ ਜਾਵੇ ਤੇ ਅੰਮ੍ਰਿਤਪਾਲ ਸਿੰਘ ਦੀ ਫੈਮਿਲੀ ਵੀ ਸੰਧੂ ਆ।
ਜੀ।
ਸੰਧੂ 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 ਹੋ ਜਾਣਗੇ।
ਉਹ ਪਹਿਲਾਂ ਲਾਉਂਦੇ ਸਕੇਅਰ ਐਕਸ ਸਕੇਅਰ ਤੇ ਐਕਸ ਦੇ ਉੱਤੇ ਕਿਊ, ਉਹ ਕੰਮ ਹੋਇਆ ਪਿਆ ਕੰਮ।
ਹਾਂਜੀ ਹਾਂਜੀ। ਤਾਂ ਦੇਖੋ, ਇਹਨਾਂ ਨੇ ਹਰਜੀਤ ਸਿੰਘ ਸੰਧੂ ਨੂੰ ਮੈਦਾਨ 'ਚ ਉਤਾਰਿਆ। ਮੈਂ ਹਾਸੇ ਨਾਲ ਆਖਿਆ, ਮੈਂ ਕਿਹਾ ਆਮ ਆਦਮੀ ਪਾਰਟੀ ਵਾਲਿਆਂ ਨੇ ਤਾਂ ਲਿਆ ਸੀ ਸੰਧੂ, ਉਹਨਾਂ ਨੇ ਦੇਤਾ ਉਮੀਦਵਾਰ ਦੇ ਤੌਰ ਤੇ ਭਾਜਪਾ ਵਾਲਿਆਂ ਨੇ।
ਜੀ। ਹਾਂ। ਜੀ।
ਦੇਖੋ, ਇਹ ਪਹਿਲਾਂ ਹਰਜੀਤ ਸਿੰਘ ਅਕਾਲੀ ਸੀ, ਨੌਜਵਾਨ ਆਗੂ ਸੀਗਾ, ਅਕਾਲੀ ਦਲ 'ਚ ਬੜਾ ਚਿਰ ਕੰਮ ਕੀਤਾ, ਫਿਰ ਭਾਜਪਾ ਜੁਆਇਨ ਕਰ ਲਈ।
ਹੂੰ।
ਗ੍ਰੈਜੂਏਟ ਹੈ, ਸ਼ਾਇਦ ਡਿਪਲੋਮਾ ਇਨ ਕੰਪਿਊਟਰ ਐਪਲੀਕੇਸ਼ਨ ਕੀਤਾ ਹੋਇਆ, ਭੱਠਾ ਆਪਦਾ ਕਾਰੋਬਾਰੀ ਵੀ ਹੈ।
ਜੀ।
ਤਾਂ ਦੇਖਣਾ ਹੋਏਗਾ ਕਿ ਭਾਜਪਾ, ਜਿਹਦੀ ਕਿ ਉੱਥੇ ਕੋਈ ਜ਼ਿਆਦਾ ਚਰਚਾ ਨਹੀਂ ਕਰਦਾ ਕੋਈ ਵਿਸ਼ਲੇਸ਼ਕ ਕਿ ਬਈ ਇਹ ਕੋਈ ਦਮਦਾਰ ਪ੍ਰਦਰਸ਼ਨ ਕਰ ਸਕਦੇ ਆ, ਪਰ ਹੁਣ ਮੈਨੂੰ ਲੱਗਦਾ ਕਿ ਬੰਦੇ ਜੁੜਦੇ ਜਾ ਰਹੇ ਭਾਜਪਾ ਨਾਲ ਉਸ ਸਾਈਡ ਵੀ, ਚਾਹੇ ਮੰਨਾ ਹੋਵੇ, ਇਹ ਹੋਵੇ ਸੰਧੂ ਜਾਂ ਹੋਰ ਆਪਾਂ ਕੁਛ ਨਾਮ ਦੇਖੀਏ, ਤਾਂ ਮੈਨੂੰ ਲੱਗਦਾ ਕਿ ਕੋਸ਼ਿਸ਼ ਇਹਨਾਂ ਦੀ ਹੈਗੀ ਆ ਕਿ ਖਾਸ ਤੌਰ ਤੇ ਪਿੰਡਾਂ ਵਾਲਾ ਜਿਹੜਾ ਇਲਾਕਾ ਹੈ ਉਹਦੇ ਵਿੱਚ ਪੈਰ ਪਸਾਰੀਏ।
ਹੂੰ। ਹੂੰ। ਜੀ।
ਦੇਖੋ ਹੁਣ ਅਗਲਾ ਸੰਧੂ ਕਿਹੜਾ ਹੋ ਸਕਦਾ।
ਹੂੰ ਹੂੰ।
ਤੁਹਾਨੂੰ ਪਤਾ ਹੀ ਨਾ, ਇੱਕ ਸੰਧੂ ਹੁੰਦਾ ਸੀ, ਉਹ ਫਿਲਮ ਆਈ ਸੀ, ਹੁਣ ਦੇਖ ਲਓ ਕਿੰਨੇ ਸੰਧੂ ਇਕੱਲੇ ਹੀ ਇੱਕ ਚੋਣ ਦੇ ਵਿੱਚ ਹੀ ਆਉਂਦੇ ਆ।
ਕਿੰਨੇ ਸੰਧੂ ਹੋਏ ਪਏ। ਤੇ ਖੈਰ ਚਲੋ, ਇੱਕ ਚੀਜ਼ ਇਹ ਆ ਵੀ ਜੇ ਤਿੱਕੜੀ ਇਹ ਤਿੱਕੜੀ ਦੇ ਵਿੱਚ ਉਹਦੇ ਭਾਵੇਂ ਚਾਰ ਲਾ ਲਓ ਸੰਧੂ, ਜੇ ਕੋਈ ਸੰਧੂ ਜਿੱਤਦਾ ਤਾਂ ਆਖਰ ਇਹੀ ਕਿਹਾ ਜਾਣਾ ਵੀ ਸੰਧੂ ਜਿੱਤ ਗਏ ਭਾਈ, ਚਲੋ ਹਨਾ, ਅੱਗੋਂ ਨਾਮ ਬਦਲਿਆ ਜਾਣਾ ਜਾਂ ਫਿਰ ਪਾਰਟੀ ਦਾ ਨਾਮ ਬਦਲਿਆ ਜਾਣਾ। ਖੈਰ ਚਲੋ ਦੇਖਦੇ ਹਾਂ, ਇਹ ਵੀ ਥੋੜ੍ਹਾ ਰੌਚਕ ਹੀ ਹੈ ਤੇ ਇੰਤਜ਼ਾਰ ਵੀ ਹੈ ਵੀ ਤਰਨ ਤਾਰਨ ਵਾਲੀਆਂ ਚੋਣਾਂ ਦਾ, ਉਹਦੇ ਵਿੱਚੋਂ ਕੀ ਨਿਕਲਦਾ, ਕਿਹੜੀ ਪਾਰਟੀ ਮੱਲ ਮਲਦੀ ਹੈ ਤੇ ਕਿਹੜੀ ਪਾਰਟੀ ਉੱਥੇ ਕਿੰਨੇ ਕੁ ਪੈਰ ਲਾ ਲੈਂਦੀ ਹੈ, ਇਹ ਵੀ ਜ਼ਰੂਰੀ ਹੈ ਉੱਥੇ ਦੇਖਣਾ।